ਹਾਂਜੀ, ਤੁਹਾਨੂੰ ਅੱਜ ਦਿਖਾਉਣੇ ਆਗੇ zinc coating ਹੁੰਦੀ। ਮੈਂ ਨਾ ਟਰੈਕਟਰ ਦਾ ਸਮਾਨ ਕੋਟਿੰਗ ਕਰਾਉਣਾ ਸੀ, zinc coating। Zinc coating ਕਰਾਉਣਾ ਸੀਗਾ, ਉਹ ਜ਼ਿੰਕ ਕੋਟ ਕਰਾਉਣ ਵਾਸਤੇ ਲੈ ਕੇ ਆਇਆ ਨਟ ਬੋਲਟ ਟਰੈਕਟਰ ਦੇ। ਟਰੈਕਟਰ ਰੰਗ ਕਰਵਾ ਰਹੇ ਆ, 6600 ਉਹਦਾ ਸਮਾਨ ਆ। ਪਹਿਲਾਂ ਤੇਜ਼ਾਬ ਉਹਦੇ ਪਾਉਂਦੇ ਆ, ਤੇਜ਼ਾਬ ਦੇ ਵਿੱਚ। ਤੇਜ਼ਾਬ ਦੇ ਵਿੱਚ ਪਾ ਕੇ ਸਾਰਾ ਕਲੀਅਰ ਹੋ ਜਾਂਦਾ, ਸਾਫ਼ ਹੋ ਜਾਂਦਾ। ਉਹ ਰੰਗ ਵਾਲਾ ਯਾਰ, ਇੱਕ ਮਿੰਟ। ਆਹ ਦੇਖੋ ਕਿਵੇਂ ਇਹ ਉਬਾਲੇ ਖਾਂਦਾ, ਇਹ ਤੇਜ਼ਾਬ ਆ। ਤੇਜ਼ਾਬ ਦੇ ਵਿੱਚ ਪਾ ਕੇ ਇਹਦੀ ਸਾਰੀ ਮੈਲ ਵੱਢੀ ਜਾਂਦੀ ਆ। ਇਹਦੇ ਮੈਲ ਹੁੰਦੀ ਹੈਗੀ, ਉਹ ਮੈਲ ਸਾਰੀ ਸਾਫ਼ ਹੋ ਜਾਂਦੀ ਆ। ਆ ਬਾਹਰ ਰਹਿ ਗਿਆ ਸਮਾਨ ਆਪਣਾ ਨਾ ਥੋੜ੍ਹਾ ਜਿਹਾ। ਅੱਛਾ, ਠੀਕ ਆ, ਠੀਕ ਆ, ਠੀਕ ਆ। ਆਹ ਦੇਖੋ, ਇਹ ਸਾਫ਼ ਹੋ ਗਿਆ ਇਹ ਪੂਰਾ ਜਮਾਂ। ਕਾਲੇ ਸੀਗੇ, ਜਮਾਂ ਸਾਫ਼ ਹੋ ਗਏ। ਸਾਫ਼ ਹੋਣ ਤੋਂ ਬਾਅਦ ਪਾਣੀ ਨਾਲ ਧੋ ਕੇ, ਇਹ ਧੋਤੇ ਗਏ ਪਾਣੀ ਨਾਲ, ਦੇਖੋ ਕਿੰਨੇ ਸਾਫ਼ ਹੋ ਗਏ। ਹੁਣ ਇਹਨੂੰ ਹੋਊਗੀ zinc coating। ਆਹ zinc coating ਵਾਲੀਆਂ ਮਸ਼ੀਨਾਂ ਨੇਗੀਆਂ ਇਹ। ਇਹਨਾਂ 'ਚ ਪਾਉਣਗੇ ਇਹ। ਇਹ 'ਚ ਪਾ ਕੇ ਸਾਰਾ ਜ਼ਿੰਕ ਕੋਟ ਹੋ ਜੂਗਾ ਇਹ। ਗੋਲਡਨ ਕਰਾ ਲਓ ਤੇ ਚਿੱਟਾ ਕਰਾਉਣਾ ਚਿੱਟਾ ਕਰਾ ਲਓ, ਜਿਹੜਾ ਮਰਜ਼ੀ ਕਰਵਾ ਲਓ, ਸਾਰੇ ਹੀ ਹੋ ਜਾਂਦੇ ਆ। ਇਹ ਬਹੁਤ ਵਧੀਆ ਸੌਦਾ, ਨਵੇਂ ਜਿਵੇਂ ਆਪਾਂ ਨਵੇਂ ਨਟ ਬੋਲਟ ਪਾਉਣ ਦੀ ਲੋੜ ਨਹੀਂ ਗੀ, ਜ਼ਿੰਕ ਕੋਟ ਕਰਾ ਕੇ ਸਾਰੇ। ਹੁਣ 6600 ਦੇ ਨਟ ਬੋਲਟ ਨੇ, ਕੀਲੀਆਂ ਨੇਗੀਆਂ, ਉਹ ਕੋਈ ਵੀ ਆਈਟਮ ਬਾਜ਼ਾਰ 'ਚ ਤਾਂ ਮਿਲਦੀ ਕੋਈ ਨਹੀਂ ਉਹ 6600 ਦੀ, ਨਾ ਨਟ ਬੋਲਟ ਮਿਲਦੇ ਆ ਉਹਦੇ, ਕਿਉਂਕਿ ਸਪੈਸ਼ਲ ਨੇਗੇ ਸਾਰੇ ਹੀ। ਹੱਬਾਂ ਦੇ ਨਟ ਬਹੁਤ ਵੱਡੇ ਨੇ ਉਹਦੇ, 38 ਨੰਬਰ ਦੇ, 37, 38 ਨੰਬਰ ਦੇ ਨਟ ਆ ਹੱਬਾਂ ਦੇ, ਮਗਰਲੀਆਂ ਦੇ। ਤੇ ਮੇਨ ਉਹ ਮਿਲਦੇ ਨਹੀਂ ਉਹ ਚੀਜ਼ਾਂ। ਤੇ ਸਾਰਾ ਵਿੱਚ ਹੀ ਕਲੰਪ, ਜਿੰਨੇ ਵੀ ਨਟ ਬੋਲਟ ਆ ਸਾਰੇ ਇਹ ਜ਼ਿੰਕ ਕਰਦੇ ਆ। ਦੇਖੋ, ਤੁਹਾਨੂੰ ਹੋਰ ਵੀ ਦਿਖਾਵਾਂ। ਆ ਦੇਖੋ, ਆ ਪਹਿਲਾਂ ਬਣ ਕੇ ਆਉਂਦਾ ਇਹਨਾਂ ਕੋਲੇ, ਬਣ ਕੇ ਆਉਣ ਤੋਂ ਬਾਅਦ ਇਹ ਆਈਟਮ, ਇਹ ਹੁੰਦੇ ਨੀ ਟਾਇਰ ਆਪਣੇ ਥੱਲੇ ਲਾਉਣ, ਘੁੰਮਣ ਵਾਲੇ ਟਾਇਰ ਹੁੰਦੇ ਜਿਹੜੇ, ਉਹਨਾਂ ਦੀਆਂ ਪੱਤੀਆਂ ਨੇਗੀਆਂ। ਇਹ ਕਾਲਾ ਹੁੰਦਾ ਲੋਹਾ, ਇਹਨੂੰ ਤੇਜ਼ਾਬ ਸੁੱਟ ਕੇ ਇਹ ਪਹਿਲਾਂ ਇਹ ਸਾਫ਼ ਹੋ ਜਾਂਦਾ, ਫਿਰ ਉਹਨੂੰ ਜ਼ਿੰਕ ਕੋਟ ਕਰਦੇ ਆ। ਜ਼ਿੰਕ ਕੋਟ ਕਰਨ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣਾ, ਆਹ ਚੀਜ਼ ਬਣ ਜਾਂਦੀ ਆ। ਆਹ ਦੇਖੋ, ਇਹ ਚਿੱਟਾ ਜ਼ਿੰਕ ਕੋਟ ਹੈਗਾ। ਗੋਲਡਨ ਕਰਾਉਣਾ, ਗੋਲਡਨ ਕਰ ਦਿੰਦੇ ਆ। ਇੱਕ ਹੋਰ ਹੁੰਦੇ ਆ ਕਾਲਾ ਕਰਨਾ, ਕਾਲਾ ਜ਼ਿੰਕ ਕੋਟ ਵੀ ਹੁੰਦਾ ਜਿਵੇਂ ਕਾਲਾ ਰੰਗ ਦਾ, ਤੇ ਉਹ ਵੀ ਹੁੰਦਾ ਹੈਗਾ ਇੱਥੇ। ਜਿਵੇਂ ਮਰੂਤੀ ਬੋਲਟ ਆਉਂਦੇ ਹੈਗੇ, ਗੱਡੀਆਂ ਵਾਲੇ ਬੋਲਟ ਆਉਂਦੇ ਆ, ਮਰੂਤੀ ਬੋਲਟ ਆਉਂਦੇ ਆ ਉਹ। ਤੇ ਜੇ ਹੋਰ ਰੰਗ ਉਹ ਵੈਸੇ ਆਪਣੇ ਉਹ ਕੈਮੀਕਲ ਘੱਟ ਆਉਂਦਾ ਗਾ, ਜਿਵੇਂ ਲਾਲ ਪੀਲੇ ਰੰਗ ਕਰਾਉਣਾ, ਜਿਹੜਾ ਮਰਜ਼ੀ ਕਰਾ ਲਓ, ਗੋਲਡਨ ਕਰਾ ਲਓ, ਇੱਕ ਜਮਾਂ ਗੋਲਡਨ ਦਾ, ਇੱਕ ਬਲੂ ਹੁੰਦਾ ਗਾ, ਇੱਕ ਔਰੰਜ ਹੁੰਦਾ, ਜਿਹੋ ਜਿਹਾ ਮਰਜ਼ੀ ਰੰਗ ਕਰਵਾ ਲਓ।
ਆਹ ਚਲਾਤੀ ਮਸ਼ੀਨ। ਇਹ ਉਹ ਲੱਗਿਆ ਹੋਇਆ, ਰਾਡਾਂ ਲੱਗੀਆਂ ਹੋਈਆਂ ਇਲੈਕਟ੍ਰੋਨਿਕ ਵਿੱਚ ਇਹਦੇ, ਤੇ ਇਹ ਸਾਰੇ ਨਾਲ ਟੱਚ ਹੋ ਕੇ ਇਹਦੇ ਨਾਲ ਉਹ ਲਾਈ ਵੀ ਆ ਪਲੇਟ ਜਿਹਨੂੰ ਦਿਖਾਉਣਾ। ਆਹ ਸੀ ਉਹ ਜਿਹੜੀ ਜਿੰਕ, ਜਿਹੜਾ ਜਿੰਕ ਚੜ੍ਹ ਜਾਂਦਾ ਉੱਤੇ ਨਟਾਂ ਦੇ ਉੱਤੇ, ਉਹ ਖੁਰੀ ਜਾਂਦੀ ਆ ਹੌਲੀ ਹੌਲੀ। ਆਹ ਜਿਹੜੀ ਪਲੇਟ ਆ ਗਈ, ਇਹ ਖੁਰਦੀ ਰਹਿੰਦੀ ਹੈਗੀ, ਇਹ ਖਤਮ ਹੋ ਜਾਂਦੀ ਆ ਹੌਲੀ ਹੌਲੀ। ਇਹ ਨਟਾਂ ਦੇ ਉੱਪਰ ਚੜ੍ਹ ਜਾਣੀ ਆ ਕਰੰਟ ਦੇ ਨਾਲ। ਤੇ ਉਸ ਤੋਂ ਬਾਅਦ ਬਸ ਇਹਨੂੰ ਕੱਢ ਕੇ ਧੋ ਦੇਣਗੇ। ਇਹ ਆਹ ਪਾਣੀ ਨੇ ਇਹਨਾਂ ਦੇ ਪਏ, ਜਿਹੜਾ ਰੰਗ ਕਰਨਾ ਗਾ, ਚਿੱਟਾ ਕਰਨਾ, ਗੋਲਡਨ ਕਰਨਾ, ਉਹ ਗੋਲਡਨ ਵਾਲਾ ਗਾ, ਆਹ ਚਿੱਟੇ ਵਾਲਾ ਗਾ। ਉਸ ਤੋਂ ਬਾਅਦ ਪਾਣੀ ਤੀਜਾ ਜਿਹੜਾ ਪਾਣੀ ਹੈਗਾ, ਉਹਨਾਂ ਸਾ ਕੱਢ ਕੇ ਹੱਥ ਧੋ ਕੇ, ਆਹ ਵਾਸ਼ਿੰਗ ਮਸ਼ੀਨ, ਉਹਨਾਂ ਦੀ ਮਸ਼ੀਨ ਬਣਾਈ ਵੀ ਆ, ਉਵੇਂ ਸੁਕਾ ਦਿੰਦੇ ਆ। ਲਓ ਜੀ, ਆਪਣਾ ਕੰਮ ਹੋ ਗਿਆ ਰੈਡੀ, ਨਟ ਬੋਲਟ ਬਣ ਚੁੱਕੇ ਆ। ਦੇਖਦੇ ਆ ਕੀ ਬਣਦਾ ਹੁਣ, ਕੀ ਨਿਕਲਦਾ। ਦੇਖੀ ਜਾਓ ਕਰਾਂ ਕੱਢਦਾ ਬਾਈ। ਬਸ ਠੀਕ ਆ, ਲੋਟ ਆ। ਲਓ ਜੀ, ਚਿੱਟਾ ਤਾਂ ਹੋ ਗਿਆ, ਹੁਣ ਇਹਨੂੰ ਕਰਾਂਗੇ ਗੋਲਡਨ। ਬਸ ਠੀਕ ਆ, ਕੋਈ ਨਾ, ਕੋਈ ਨਾ। ਇਹ ਸੌਦਾ ਸਭ ਤੋਂ ਵਧੀਆ ਇਹ। ਇਹਦਾ ਨਾ ਅਸਲ ਨਵੇਂ ਲੈ ਕੇ ਪਾਉਣ ਦੀ ਲੋੜ ਨਹੀਂ ਕੁਛ ਵੀ, ਪੁਰਾਣਾ ਸਮਾਨ ਹੀ ਇੱਕ ਨੰਬਰ ਬਣ ਜਾਂਦਾ। ਇਹ ਹੋਣਗੇ ਗੋਲਡਨ ਹੁਣ।
ਲਾਈਟ ਰੱਖਣਾ ਕਿ ਡਾਰਕ ਰੱਖਣਾ?
ਕੋਈ ਨਾ ਕਰ, ਡਾਰਕ ਕਰ ਲਾ ਮਾੜਾ ਜਿਹਾ।
ਕਰ ਲਾ ਮਾੜਾ ਜਿਹਾ। ਹਾਂ, ਡਾਰਕ ਰੱਖ, ਮਾੜਾ ਜਿਹਾ ਡਾਰਕ ਰੱਖ।
ਕਈ ਕਹਿੰਦੇ ਡਾਰਕ ਜ਼ਿਆਦਾ ਕਰਤਾ, ਫਿਰ ਉਹਨਾਂ ਦਾ ਦੁਬਾਰੇ ਕਰ।
ਬਸ ਠੀਕ ਆ, ਬਹੁਤ ਹੋਣਾ, ਠੀਕ ਆ, ਲੋਟ ਆ, ਲੋਟ ਆ, ਇੰਨਾ ਡਾਰਕ ਬਹੁਤ ਆ। ਵਾਈਟ ਆ। ਚਲੋ, ਹੋ ਗਏ ਗੋਲਡਨ ਹੁਣ।
ਕਈ ਮਾਲ ਇਦਾਂ ਦੇ ਹੁੰਦੇ ਨੇ, ਆਪੇ ਖਿੱਚਦੇ ਨੇ ਕਲਰ।
ਅੱਛਾ।
ਕਈ ਪੀਸ ਇਦਾਂ ਦੇ ਹੁੰਦੇ ਨੇ ਤੇ ਚੜ੍ਹਦਾ ਹੀ ਨਹੀਂ।
ਚੜ੍ਹਦਾ ਨਹੀਂ। ਚੱਕੋ ਜੀ, ਆਹ ਤਾਂ ਹੋ ਗਏ ਆਪਣੇ ਗੋਲਡਨ ਸਾਰੇ, ਬਣ ਗਈ ਗੱਲ। ਪਏ ਆ ਚਮਕਦੇ। ਲਓ ਜੀ।
ਜਿਵੇਂ ਆਹ ਪੱਤੀ ਵਧੀਆ ਸੀ, ਇਹਨੇ ਕਲਰ ਖਿੱਚ ਲਿਆ।
ਹਾਂ।